ਸਮਾਂ ਹੈਗਾ ਰਾਤ ਦੇ 2 ਵਜੇ। ਅਸੀਂ ਡੇਰਾਬੱਸੀ ਥਾਣੇ ਦੇ ਬਾਹਰ ਸਾਰੇ ਮੁਸਲਿਮ ਭਾਈਚਾਰਾ ਡੇਰਾਬੱਸੀ ਜ਼ੀਰਕਪੁਰ ਦਾ ਕਰੀਬ 250-300 ਦੇ ਕਰੀਬ ਅੱਜ ਮੁਸਲਿਮ ਭਾਈਚਾਰੇ ਦੇ ਲੋਕ ਜਿਹੜੇ ਡੇਰਾਬੱਸੀ ਥਾਣੇ ਦੇ ਬਾਹਰ ਬੈਠੇ ਆ। ਸਮਾਂ ਰਾਤ ਨੂੰ 2 ਵਜੇ ਦਾ ਹੈ, 19 ਤਰੀਕ, 19 ਅਗਸਤ 2024। ਕਾਰਨ ਕੀ ਆ ਕਿ ਮੁਸਲਿਮ ਭਾਈਚਾਰੇ ਦੀ ਇੱਕ ਮਸਜਿਦ ਆ ਤੇ ਜਿਹਦੇ ਉੱਤੇ ਡੇਰਾਬੱਸੀ ਦੇ ਇੱਕ ਸ਼ਖਸ ਨੇ ਜੇਸੀਬੀ ਚਲਵਾਈ, ਅੱਜ ਟਰੈਕਟਰ ਚਲਾਏ ਤੇ ਉਹ ਚਲਾਉਣ ਦੇ ਨਾਲ ਤੇ ਆਪਣੀ ਜਿਹੜੀ ਮਸਜਿਦ ਆ ਉਹਨੂੰ ਢਾਹ ਦਿੱਤਾ ਗਿਆ ਹੈ। ਇਸ ਕਰਕੇ ਉਹਦੇ ਰੋਸ ਦੇ ਵਿੱਚ ਮੁਸਲਿਮ ਭਾਈਚਾਰੇ ਅੱਜ ਰਾਤ ਨੂੰ 2 ਵਜੇ ਇੱਥੇ ਇਕੱਠਾ ਹੋਇਆ ਹੈ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਆਸ਼ਵਾਸਨ ਦਿਵਾਇਆ ਜਾ ਰਿਹਾ ਕਿ ਸਵੇਰੇ 8 ਵਜੇ ਪਰਚਾ ਕਰ ਦਿੱਤਾ ਜਾਵੇਗਾ, ਪਰ ਮੁਸਲਿਮ ਭਾਈਚਾਰਾ ਜਿਹੜਾ ਉਹ ਬਿਲਕੁਲ ਨਹੀਂ ਮੰਨਣ ਨੂੰ ਤਿਆਰ, ਕਿਉਂਕਿ ਕਾਰਨ ਇਹ ਆ ਕਿ ਜੇ ਜੇਸੀਬੀ ਮਸ਼ੀਨ ਆ ਜਿਹੜੀ ਰਾਤ ਨੂੰ 11 ਵਜੇ ਚੱਲੀ ਆ ਤਾਂ ਰਾਤ ਨੂੰ 11 ਵਜੇ ਹੀ ਪਰਚਾ ਹੋਣਾ ਚਾਹੀਦਾ, ਕਿਉਂਕਿ ਸਵੇਰ ਤੱਕ ਕਿਤੇ ਇਹ ਜਿਹੜਾ ਮੁੱਦਾ ਏ ਧਰਮਾਂ ਦੇ ਨਾਮ ਦੇ ਨਾਲ ਜੋੜ ਕੇ, ਕਿਉਂਕਿ ਫਿਲਹਾਲ ਇੱਕ ਬੰਦੇ ਨੇ ਮਸਜਿਦ ਦੇ ਉੱਤੇ ਜੇਸੀਬੀ ਚਲਾਈ ਆ, ਠੀਕ ਆ, ਤਾਂ ਇਸ ਕਰਕੇ ਸਾਰੇ ਮੁਸਲਿਮ ਭਾਈਚਾਰੇ ਦੇ ਜਿਹੜਾ ਦਿਲ ਆ ਉਹ ਦੁਖੀ ਹੋਇਆ। ਸਾਰੇ ਪੰਜਾਬ ਦੇ ਮੁਸਲਿਮ ਭਾਈਚਾਰੇ ਨੂੰ ਬੇਨਤੀ ਆ ਕਿ ਕੱਲ੍ਹ ਤੱਕ 19 ਤਰੀਕ ਦੀ ਸਵੇਰੇ 8 ਤੋਂ 10 ਵਜੇ ਤੱਕ ਬੇਨਤੀ ਆ ਕਿ ਤੁਸੀਂ ਵੇਟ ਕਰੋ। ਜੇ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ, ਡੇਰਾਬੱਸੀ ਪੁਲਿਸ ਪਰਚਾ ਨਹੀਂ ਕਰਦੀ ਤਾਂ ਪੂਰੇ ਪੰਜਾਬ ਦੇ ਮੁਸਲਿਮ ਭਾਈਚਾਰੇ ਨੂੰ ਅਪੀਲ ਆ ਕਿ ਡੇਰਾਬੱਸੀ ਦੇ ਵਿੱਚ 19 ਅਗਸਤ 2024 ਸਵੇਰੇ 9 ਤੋਂ 10 ਵਜੇ ਦੇ ਵਿੱਚ ਵੱਡੇ ਇਕੱਠ ਦੇ ਨਾਲ ਪਹੁੰਚੋ। ਇਹੀ ਬੇਨਤੀ ਆ। ਸਲਾਮ ਅਲੈਕੁਮ। ਮਸਲਾ ਜੀ ਇਹ ਆ ਵੀ ਡੇਰਾਬੱਸੀ ਦੇ ਵਿੱਚ ਜਿੱਥੇ ਰਾਮਲੀਲਾ ਗਰਾਊਂਡ ਆ ਜੀ, ਉੱਥੇ ਇੱਕ ਬਹੁਤ ਹੀ ਪੁਰਾਣੀ ਮੁਸਲਿਮ ਭਾਈਚਾਰੇ ਦੀ ਮਸਜਿਦ ਆ ਤੇ ਜਿਹੜੀ ਕਰੀਬ 120 ਗਜ ਦੇ ਕਰੀਬ ਜਿਹਦੀ ਮਤਲਬ ਏਰੀਆ ਹੈ। ਤੇ ਮਸਲਾ ਇੱਥੇ ਇਹ ਆ ਜੀ ਕਿ ਇਸ ਜਗ੍ਹਾ ਜਿਹੜੀ ਹੈਗੀ ਹੈ, ਇਹ 1947 ਤੋਂ ਪਹਿਲਾਂ ਦੀ ਆ, ਆਜ਼ਾਦੀ ਤੋਂ ਪਹਿਲਾਂ ਦੀ ਜੀ। ਇਹ ਜਗ੍ਹਾ ਵਕਫ ਬੋਰਡ ਦੇ ਨਾਮ ਬੋਲਦੀ ਆ, ਗਜ਼ਟ ਦੇ ਵਿੱਚ ਵੀ ਜੀ, ਹੈ ਨਾ, ਵਕਫ ਬੋਰਡ ਦੀ ਇਹ ਜਗ੍ਹਾ ਹੈ ਜੀ। ਉੱਥੇ ਜਿਹੜੇ ਨਾਲ ਗਵਾਂਢੀ ਰਹਿੰਦੇ ਆ, ਉਹ ਗਵਾਂਢੀ ਉਸ ਦੇ ਉੱਤੇ ਕਬਜ਼ਾ ਕਰਨ ਦੀ ਲਗਾਤਾਰ ਲੰਬੇ ਸਮੇਂ ਤੋਂ ਕੋਸ਼ਿਸ਼ ਕਰ ਰਹੇ ਆ ਤੇ ਇਹਦਾ ਕੋਰਟ ਦੇ ਵਿੱਚ ਵੀ ਕੇਸ ਚੱਲਦਾ ਹੈ। ਇਹ ਜਿਹੜੀ 22/8 ਆ, ਇਹਨੂੰ ਕੋਰਟ ਦੇ ਵਿੱਚ ਫਿਲਹਾਲ ਤਰੀਕ ਸੀ, ਡਿਸੀਜਨ ਆਉਣਾ ਸੀ ਜੀ। ਤਾਂ ਇਹ ਪਾਰਟੀ ਤੋਂ ਇਹ ਬਰਦਾਸ਼ਤ ਨਹੀਂ ਹੋਇਆ ਤੇ ਉਹ ਲਗਾਤਾਰ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਉਹ ਕੋਸ਼ਿਸ਼ ਕਰਦੇ ਰਹਿੰਦੇ ਆ ਕਿ ਅਸੀਂ ਇਹਦੇ ਉੱਤੇ ਕਬਜ਼ਾ ਕਰੀਏ। ਕਦੇ ਚਾਰ ਰਦੇ ਤੋੜ ਤੇ, ਕਦੇ ਅੱਠ ਰਦੇ ਤੋੜ ਤੇ। ਉਹਨਾਂ ਦਾ ਮਕਸਦ ਇਹ ਹੈ ਕਿ ਮਸਜਿਦ ਦੀ ਆਪਾਂ ਜਿਹੜਾ ਹੋਂਦ ਆ, ਉਹਨੂੰ ਖਤਮ ਕਰਕੇ ਜਦੋਂ ਇਹ ਖਾਲੀ ਪਲਾਟ ਹੋ ਜਾਊਗਾ ਤਾਂ ਉਹਦੇ ਉੱਤੇ ਅਸੀਂ ਕਬਜ਼ਾ ਕਰ ਸਕੀਏ।
ਠੀਕ ਹੈ।
ਤੇ ਰਾਤੀ 11:30 ਵਜੇ ਕੀ ਹੋਇਆ, 11:30 ਵਜੇ ਦਾ ਰਾਤ ਸਮਾਂ ਸੀ ਡੇਰਾਬੱਸੀ, ਤੇ ਇੱਥੇ ਇਹਨਾਂ ਗਵਾਂਢੀਆਂ ਨੇ JCB ਮੰਗਾਈ, ਟਰੈਕਟਰ ਟਰਾਲੀ ਮੰਗਾਇਆ, ਉੱਥੇ JCB ਚਲਾ ਕੇ ਕੰਧਾਂ ਤੋੜਨ ਲੱਗ ਗਏ। ਮੌਕੇ ਤੇ ਮੁਸਲਿਮ ਭਾਈਚਾਰੇ ਦੇ ਲੋਕ ਉੱਥੇ ਪਹੁੰਚੇ। ਪਹੁੰਚਣ ਤੋਂ ਬਾਅਦ ਤਕਰਾਰਬਾਜ਼ੀ ਵਧੀ ਤੇ ਇੰਨੀ ਤਕਰਾਰਬਾਜ਼ੀ ਇੰਨੀ ਵਧ ਗਈ ਕਿ ਜਿਹੜਾ ਇਹ ਗਵਾਂਢੀ ਸੀ, ਉਹਨਾਂ ਦੀ ਔਰਤਾਂ ਵੱਲੋਂ, ਬੰਦਿਆਂ ਵੱਲੋਂ ਬੜੀ ਹੀ ਮੰਦੀ ਸ਼ਬਦਾਵਲੀ ਮੁਸਲਿਮ ਭਾਈਚਾਰੇ ਦੇ ਲਈ ਵਰਤੀ ਗਈ, ਠੀਕ ਹੈ, ਜਿਹਦੇ ਨਾਲ ਮੁਸਲਿਮ ਭਾਈਚਾਰੇ ਦੀ ਆਸਥਾ ਨੂੰ ਠੇਸ ਪਹੁੰਚੀ, ਠੀਕ ਆ। ਧਰਮ ਬਾਰੇ ਗਲਤ ਬੋਲਿਆ ਗਿਆ ਤੇ ਨਾਲ ਮਸਜਿਦ ਦਾ ਵੀ ਉੱਤੇ JCB ਚਲਾਈ, ਜੋ ਕਿ ਮੁਸਲਿਮ ਭਾਈਚਾਰਾ ਬਿਲਕੁਲ ਬਰਦਾਸ਼ਤ ਨਹੀਂ ਕਰੇਗਾ। ਇਸ ਸੰਬੰਧ ਦੇ ਵਿੱਚ ਫਿਰ ਰਾਤ ਕਰੀਬ 1 ਤੋਂ ਲੈ ਕੇ 4 ਵਜੇ ਤੱਕ ਡੇਰਾਬੱਸੀ ਥਾਣੇ ਦੇ ਬਾਹਰ 300 ਦੇ ਕਰੀਬ ਮੁਸਲਿਮ ਭਾਈਚਾਰੇ ਦੇ ਲੋਕ ਰਾਤ ਤੈਨਾਤ ਰਹੇ ਤੇ ਉਹਨਾਂ ਦੀ ਇਹੀ ਮੰਗ ਸੀ ਕਿ ਅਸੀਂ ਪਰਚਾ ਕਰਾ ਕੇ ਹੀ ਇੱਥੋਂ ਉੱਠਣਾ ਹੈ। ਫਿਰ ਮੇਰੀ SHO ਸਾਹਿਬ ਨਾਲ ਗੱਲ ਹੋਈ ਤੇ IO ਸਾਹਿਬ ਦੇ ਨਾਲ ਗੱਲ ਹੋਈ। ਉਹਨਾਂ ਨੇ ਮੈਨੂੰ ਵਿਸ਼ਵਾਸ ਦਿਵਾਇਆ ਕਿ ਤੁਸੀਂ ਆਪਣੇ ਭਾਈਚਾਰੇ ਦੇ ਲੋਕਾਂ ਨੂੰ ਲੈ ਕੇ ਜਾਓ ਘਰੇ ਤੇ ਅਸੀਂ ਜੋ ਬਣਦੀ ਕਾਰਵਾਈ ਅਸੀਂ ਕਰਾਂਗੇ। ਤੇ ਸਵੇਰੇ ਉਹਨਾਂ ਨੇ ਸਾਨੂੰ 10 ਵਜੇ ਦਾ ਟਾਈਮ ਦਿੱਤਾ ਸੀ। ਅੱਜ ਸਾਡੀ SP ਸਾਹਿਬ ਮਨਪ੍ਰੀਤ ਸਿੰਘ ਜੀ, ਉਹਨਾਂ ਦੇ ਨਾਲ ਗੱਲ ਹੋਈ, ਉਹਨਾਂ ਨੇ ਸਾਨੂੰ ਵਿਸ਼ਵਾਸ ਵੀ ਦਿਵਾਇਆ ਤੇ ਉਹਨਾਂ ਨੇ ਜਿਹੜੀ ਬਣਦੀ ਕਾਰਵਾਈ ਸੀ, ਠੀਕ ਹੈ, ਜੋ ਸਾਡੀ ਮੰਗ ਸੀ, ਉਹ ਉਹਨਾਂ ਦੇ ਉੱਤੇ ਕੀਤੀ ਤੇ ਬਹੁਤ ਹੀ ਵਧੀਆ ਪੁਲਿਸ ਨੇ ਫੈਸਲਾ ਕੀਤਾ। ਤੇ ਮੈਂ ਤੁਹਾਡੇ ਮੀਡੀਆ ਦੇ ਰਾਹੀਂ, ਮਾਧਿਅਮ ਦੇ ਰਾਹੀਂ ਇਹ ਪੂਰੇ ਪੰਜਾਬ ਦੇ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਹਾਂ ਕਿ ਦੇਖੋ, ਚਾਹੇ ਕੋਈ ਮੁਸਲਿਮ ਭਾਈਚਾਰੇ ਦੀ ਜਗ੍ਹਾ ਹੋਵੇ, ਚਾਹੇ ਕੋਈ ਹਿੰਦੂ ਭਾਈਚਾਰੇ ਦੀ ਜਗ੍ਹਾ ਹੋਵੇ, ਚਾਹੇ ਕੋਈ ਸਿੱਖ ਭਾਈਚਾਰੇ ਦੀ ਜਗ੍ਹਾ ਹੋਵੇ, ਜਿਹੜੀ ਕੋਈ ਵੀ ਕਿਸੇ ਦੀ ਧਾਰਮਿਕ ਜਗ੍ਹਾ ਹੈ, ਉਹਦੇ ਉੱਤੇ ਦੂਸਰੇ ਧਰਮ ਦੇ ਲੋਕ ਪਲੀਜ਼ ਨਾ ਕਬਜ਼ਾ ਕਰਨ, ਕਿਉਂਕਿ ਸਾਡਾ ਪੰਜਾਬ ਆ ਜਿਹੜਾ, ਇਹ ਗੁਰੂਆਂ, ਪੀਰਾਂ, ਫਕੀਰਾਂ ਦੀ ਧਰਤੀ ਆ। ਇੱਥੇ ਲੋਕ ਬੜੀ ਅਮਨ ਸ਼ਾਂਤੀ ਦੇ ਨਾਲ ਰਹਿੰਦੇ ਆ। ਮੈਂ ਇਹੋ ਜਿਹੇ ਲੋਕਾਂ ਨੂੰ ਇਹ ਚੇਤਾਵਨੀ ਦੇਣਾ ਚਾਹੁੰਦਾ ਕਿ ਇਹੋ ਜਿਹੇ ਕੁਝ ਚੰਦ ਲੋਕਾਂ ਦੇ, ਗਿਰੇ ਹੋਏ ਲੋਕਾਂ ਦੇ ਕਰਕੇ ਪੰਜਾਬ ਦਾ ਜਿਹੜਾ ਮਾਹੌਲ ਉਹ ਖਰਾਬ ਹੋ ਸਕਦਾ ਹੈ। ਤੇ ਇਹਦੇ ਨਾਲ ਨਾਲ ਮੈਂ ਵਕਫ ਬੋਰਡ ਨੂੰ ਵੀ ਇੱਕ ਤੁਹਾਡੀ ਮੀਡੀਆ ਦੇ ਰਾਹੀਂ ਸੰਦੇਸ਼ ਦੇਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ, ਸਾਡੇ ਜ਼ੀਰਕਪੁਰ ਦੇ ਵਿੱਚ, ਡੇਰਾਬੱਸੀ ਦੇ ਵਿੱਚ ਮੈਂ ਅਕਸਰ ਦੇਖਦਾ ਰਹਿੰਦਾ ਕਿ ਵਕਫ ਬੋਰਡ ਦੀਆਂ ਬਹੁਤ ਸਾਰੀਆਂ ਜ਼ਮੀਨਾਂ, 10-10 ਕਿੱਲੇ, ਦੁਕਾਨਾਂ ਸਿਆਸੀ ਲੋਕਾਂ ਨੇ ਦੱਬੀਆਂ ਹੋਈਆਂ ਨੇ, ਕਬਜ਼ੇ ਕੀਤੇ ਹੋਏ ਨੇ। ਤੇ ਇੱਥੇ ਵਕਫ ਬੋਰਡ ਆ ਜਿਹੜੀ ਉਹ ਸੁੱਤੀ ਪਈ ਆ ਤੇ ਵਕਫ ਬੋਰਡ ਦੇ ਜਿਹੜੇ ਕਰਨੇ ਵਾਲੇ ਕੰਮ ਆ, ਉਹ ਸਾਨੂੰ ਆਮ ਲੋਕਾਂ ਨੂੰ ਕਰਨੇ ਪੈ ਰਹੇ ਆ। ਤਾਂ ਇਹ ਬੜੀ ਸ਼ਰਮ ਵਾਲੀ ਗੱਲ ਆ, ਵਕਫ ਬੋਰਡ ਨੂੰ ਜਾਗਣਾ ਚਾਹੀਦਾ ਹੈ। ਇੰਡੀਆ ਦੇ ਵਿੱਚ ਰੇਲ ਡਿਪਾਰਟਮੈਂਟ ਤੋਂ ਬਾਅਦ ਵਕਫ ਬੋਰਡ ਦੀ ਦੂਜੇ ਨੰਬਰ ਤੇ ਆਉਂਦਾ ਕਿ ਇਹਦੇ ਵਿੱਚ ਸਭ ਤੋਂ ਵੱਧ ਪ੍ਰਾਪਰਟੀ ਆ। ਪਰ ਵਕਫ ਬੋਰਡ ਦੇ ਕੋਲ ਪਤਾ ਨਹੀਂ ਡਿਪਾਰਟਮੈਂਟ ਦੀ ਕਮੀ ਆ, ਮੈਨ ਫੋਰਸ ਦੀ ਕਮੀ ਆ, ਜਾਂ ਫਿਰ ਇਹ ਕੰਮ ਕਰਨਾ ਨਹੀਂ ਚਾਹੁੰਦੇ, ਤਨਖਾਹਾਂ ਆਨੇ ਆ। ਜਦੋਂ ਅਸੀਂ ਅਫਸਰਾਂ ਦੇ ਨਾਲ ਗੱਲ ਕਰਦੇ ਆ, EO ਨਾਲ ਗੱਲ ਕਰਦੇ ਆ, ਮੈਂ ਉਹਨਾਂ ਨੂੰ ਪੁੱਛਦਾ ਹਾਂ ਕਿ ਤੁਸੀਂ ਕਾਰਵਾਈ ਕਿਉਂ ਨਹੀਂ ਕਰਦੇ? ਕੰਪਲੇਂਟ ਵੀ ਨਹੀਂ ਈਵਨ ਦਰਜ ਕਰਦੇ। ਜਦੋਂ ਕਬਜ਼ਾ ਕਰ ਲੈਂਦੇ ਆ ਲੋਕ, 10-10 ਸਾਲ, 20-20 ਸਾਲ ਲੋਕਾਂ ਨੇ ਕਬਜ਼ਾ ਕੀਤਾ ਹੁੰਦਾ, ਪਰ ਵਕਫ ਬੋਰਡ ਦੇ ਮੈਂਬਰਾਂ ਵੱਲੋਂ ਕੋਈ ਕੰਪਲੇਂਟ ਵੀ ਨਹੀਂ ਹੁੰਦੀ। ਉਹਦਾ ਕਾਰਨ ਕੀ ਆ? ਵੀ ਅਫਸਰ ਕੰਮ ਨਹੀਂ ਕਰਨਾ ਚਾਹੁੰਦੇ, ਇਹੀ ਕਾਰਨ ਆ ਵੱਡਾ। ਤੇ ਉਹਨਾਂ ਨੂੰ ਐਂ ਹੁੰਦਾ ਵੀ ਅਸੀਂ ਇੱਥੇ ਅੱਜ 2 ਸਾਲ ਦੇ ਲਈ ਆਏ ਆ, ਇਸ ਤੋਂ ਬਾਅਦ ਬਦਲੀ ਹੋ ਕੇ ਸਾਡੀ ਦੂਸਰੇ ਪਾਸੇ ਚਲੀ ਜਾਊਗੀ। ਆਰਾਮ ਦੀ, ਸੁੱਖ ਆਰਾਮ ਦੀ ਜਿਹੜੀ ਇਹ ਜ਼ਿੰਦਗੀ ਬਤੀਤ ਕਰਨਾ ਚਾਹੁੰਦੇ ਆ। ਤਾਂ ਮੈਂ ਇਹੀ ਕਹਿਣਾ ਚਾਹੁੰਦਾ ਕਿ ਆਪਣੇ ਆਪਣੇ ਫਰਜ਼ਾਂ ਦੇ ਲਈ ਜਾਗੋ। ਧੰਨਵਾਦ ਜੀ।
ਕਾਫੀ ਮਾਹੌਲ ਖਰਾਬ ਹੋਇਆ, 2 ਵਜੇ ਉਹਨਾਂ ਨੇ ਥਾਣੇ ਦੇ ਬਾਹਰ ਬਹੁਤ ਦੇਰ ਪ੍ਰੋਟੈਸਟ ਕੀਤਾ।
ਦੇਖੋ, ਰਾਤ ਨੂੰ ਸਾਡੇ ਕੋਲ ਇੱਕ ਲੇਟ ਨਾਈਟ ਇਨਫੋਰਮੇਸ਼ਨ ਆਈ ਸੀ ਵੀ ਇੱਥੇ ਇੱਦਾਂ ਕਰਕੇ ਇੱਕ ਮਸਜਿਦ ਹੈ, ਪੁਰਾਣੀ ਮਸਜਿਦ ਹੈ, ਕਾਫੀ ਪੁਰਾਣੀ ਮਸਜਿਦ ਹੈ, ਜਿਹੜੀ ਕਿ ਬੰਦ ਪਈ ਹੋਈ ਹੈ। ਉਹਦਾ ਕੋਈ ਆਪਸ 'ਚ ਰੌਲਾ ਚੱਲ ਰਿਹਾ ਸੀਗਾ ਦੋ ਪਾਰਟੀਜ਼ ਦਾ, ਮੁਸਲਿਮ ਕਮਿਊਨਿਟੀ ਵਾਕਫ ਬੋਰਡ ਦਾ ਅਤੇ ਇੱਕ ਉੱਥੇ ਕੋਈ ਸੈਣੀ ਹੈ, ਮਿਸਟਰ ਸੈਣੀ ਹੈ, ਉਹਨਾਂ ਦਾ ਆਪਸ 'ਚ ਚੱਲ ਰਿਹਾ ਸੀਗਾ, ਜਿਹਦੇ ਕੋਰਟ ਦੇ ਕੇਸਿਸ ਵੀ ਚੱਲ ਰਹੇ ਨੇ। ਅਤੇ ਦੂਸਰੀ ਪਾਰਟੀ ਵੱਲੋਂ, ਜਿਹੜੀ ਵਾਕਫ ਬੋਰਡ ਵਾਲੀ ਪਾਰਟੀ ਸੀ, ਮੁਸਲਿਮ ਪਾਰਟੀ ਵੱਲੋਂ ਇਹ ਅਲੈਜ ਕੀਤਾ ਗਿਆ ਸੀਗਾ ਵੀ ਹਾਂ ਵੀ ਉਹਨਾਂ ਨੇ ਉੱਥੇ ਕੰਧ ਤੋੜਨ ਦੀ ਕੋਸ਼ਿਸ਼ ਕੀਤੀ ਹੈ ਜੇਸੀਬੀ ਦੇ ਨਾਲ ਅਤੇ ਉਹਨਾਂ ਨੂੰ ਗਲਤ ਬੋਲਿਆ ਅਤੇ ਉਹਨਾਂ ਦੇ ਧਰਮ ਦੇ ਖਿਲਾਫ ਜੇ ਬੋਲਿਆ, ਉਹਨਾਂ ਨੂੰ ਕੁਛ ਗਲਤ ਸ਼ਬਦ ਬੋਲੇ ਨੇ। ਅਤੇ ਉਹ ਪੁਲਿਸ ਨੇ ਉਹਨਾਂ ਦਾ ਸਟੇਟਮੈਂਟ ਲਿਖ ਕੇ ਜੋ ਸੀਗਾ ਐਕਸ਼ਨ ਲੈ ਕੇ ਉਹਦੇ 'ਚ ਪ੍ਰੋਪਰ ਅਸੀਂ FIR lodge ਕਰਤੀ ਹੈ। ਜਿਹੜੀ ਉਹਨਾਂ ਨੇ ਜੋ ਸਟੇਟਮੈਂਟ ਦਿੱਤੀ, ਉਹਦੇ ਅਕੋਰਡਿੰਗ ਹੀ FIR lodge ਕਰਤੀ ਹੈ ਅਤੇ ਜਿਹੜਾ ਦੋਸ਼ੀ ਉਹਨੂੰ ਅਰੈਸਟ ਕਰ ਲਿਆ। ਅਤੇ ਜਿਹੜੀ ਪਾਰਟੀ ਹੈ, ਜਿਨ੍ਹਾਂ ਨੇ ਕੰਪਲੇਨੈਂਟ ਨੇ, ਉਹ ਸੈਟੀਸਫਾਈਡ ਨੇ ਅਤੇ ਮਾਹੌਲ ਠੀਕ ਹੈ। ਕੋਈ ਇੰਨੀ ਵੱਡੀ ਗੱਲ ਨਹੀਂ ਸੀ। ਰਾਤ ਨੂੰ ਉਹਨਾਂ ਨੂੰ ਇਹ ਸੀਗਾ ਵੀ ਹਾਂ ਵੀ ਇੱਕੋ ਦਮ ਜਦੋਂ ਹੋਇਆ, ਕੁਛ 'ਚ ਐਲੀਮੈਂਟਸ ਵਗੈਰਾ ਜਾਂ ਉਹਨਾਂ ਨੂੰ ਲੱਗਦਾ ਵੀ ਹਾਂ ਵੀ ਇਹ ਕਾਰਵਾਈ ਨਹੀਂ ਹੋਊਗੀ, ਪਰ ਪੁਲਿਸ ਨੇ ਜਿਹੜੀ ਸੀਗੀ ਵਿਦਇਨ ਜੋ ਸਟਿਪੂਲੇਟਡ ਟਾਈਮ ਸੀਗਾ, ਜੋ ਟਾਈਮ ਸੀਗਾ, ਉਹਦੇ 'ਚ ਕਾਰਵਾਈ ਕੀਤੀ ਹੈ, ਦੋਸ਼ੀ ਨੂੰ ਵੀ ਫੜ ਲਿਆ ਅਤੇ ਮਾਹੌਲ ਠੀਕ ਹੈ ਹੁਣ।
ਸਰ, ਕਿਸ ਤਰ੍ਹਾਂ ਦੇ ਇਸ ਪਰਚਾ ਦਰਜ ਕੀਤਾ?
ਜੋ ਵੀ ਉਹਨਾਂ ਨੇ ਸਟੇਟਮੈਂਟ ਦਿੱਤੀ ਸੀਗੀ ਅਕੋਰਡਿੰਗਲੀ ਵੀ ਹਾਂ ਵੀ ਉਹਨਾਂ ਨੂੰ ਜਿਹੜੀ ਹੈ ਉਹਨਾਂ ਦੇ ਬਾਰੇ ਅਪਸ਼ਬਦ ਬੋਲੇ ਧਰਮ ਬਾਰੇ, ਉਹਦੇ ਅਕੋਰਡਿੰਗ ਅਤੇ ਇੱਕ ਜਿਹੜਾ ਕੰਧ ਨੂੰ ਨੁਕਸਾਨ ਪਹੁੰਚਾਇਆ, ਉਹਦੇ ਰਿਗਾਰਡਿੰਗ ਅਸੀਂ ਦੋਨਾਂ ਧਾਰਾਂ ਦੇ ਅੰਡਰ ਕੀਤਾ ਜੀ।
ਜਿਹੜਾ ਇੱਕ ਮੁਸਲਿਮ ਸਮਾਜ 'ਚ ਡਰ ਹੈ, ਇੱਕ ਵਿੱਚ ਪ੍ਰੈਸ ਰਿਪੋਰਟਰ ਹੈ ਮੁੰਡਾ, ਕੋਈ ਲੋਕਲ ਪੇਪਰ ਕਰਦਾ ਹੋਵੇ, ਉਹਦੇ ਕਰਕੇ ਉਹਨਾਂ ਨੂੰ ਲੱਗਦਾ ਕਿ ਮਾਮਲੇ ਨੂੰ ਜਾਣ ਕੇ ਦਬਾਇਆ ਜਾ ਰਿਹਾ ਹੈ ਤੇ ਥੋੜਾ ਜਿਹਾ ਉਹ ਵੀ ਇੱਕ ਐਲੀਗੇਸ਼ਨ ਮੁਸਲਿਮ ਸਮਾਜ ਵੱਲੋਂ ਪ੍ਰੈਸ ਨੂੰ ਵੀ ਫੋਨ ਕਰਕੇ ਲਾਇਆ ਜਾ ਰਿਹਾ।
ਨਹੀਂ, ਸਾਡੇ ਕੋਲ ਮੈਨੂੰ ਮਿਲ ਕੇ ਗਏ ਨੇ ਹੁਣੇ, they are fully satisfied. ਤੁਸੀਂ ਉਹਨਾਂ ਨੂੰ ਵੀ ਪੁੱਛ ਸਕਦੇ ਹੋ, ਫੁੱਲੀ ਸੈਟੀਸਫਾਈਡ ਨੇ। ਦਬਾਉਣ ਵਾਲੀ ਗੱਲ ਹੀ ਨਹੀਂ, ਜਦੋਂ FIR lodge ਕਰਤੀ ਹੈ, ਬੰਦਾ ਅਰੈਸਟ ਕਰ ਲਿਆ। Thank you.